ਪੰਜਾਬ ਦੇ ਲੋਕ ਧਾਹਾਂ ਮਾਰ ਮਾਰ ਕੇ ਰੋ ਰਹੇ ਹੈ। ਪੰਜਾਬ ਦੇ ਲੋਕ ਇਹ ਮਹਿਸੂਸ ਕਰਦੇ ਹੈ ਕਿ ਅਸੀਂ ਆਪਦਾ ਅੰਗੂਠਾ ਕਿਉਂ ਨਾ ਕੱਟ ਦਈਏ, ਜਿਹੜੇ ਅੰਗੂਠੇ ਦੇ ਨਾਲ ਅਸੀਂ ਝਾੜੂ ਦਾ ਬਟਨ ਨੱਪਿਆ ਸੀਗਾ। ਸਾਨੂੰ ਬੜੀਆਂ ਉਮੀਦਾਂ ਸੀ, ਸਾਨੂੰ ਬੜੀਆਂ, ਮੇਰੀਆਂ ਮਾਵਾਂ ਬੈਠੀਆਂ ਉਡੀਕਦੀਆਂ। ਉਹ ਬੇਬੇ ਦੇ ਨਾਲ ਮੈਂ ਬੈਠਾ, ਮੈਂ ਕਿਹਾ, "ਬੇਬੇ, ਤੈਨੂੰ ਕੋਈ ਸਮਝ ਆਉਂਦਾ ਹੈ?" ਤੇ ਬੇਬੇ ਕਹਿਣ ਲੱਗੀ, "ਮਾੜਾ ਮਾੜਾ ਪੁੱਤ ਮੈਨੂੰ ਸਮਝ ਆਉਂਦਾ ਹੈ।" ਮੈਂ ਕਿਹਾ, "ਕਾਰਡ?" ਕਹਿੰਦੀ, "ਹੈ ਨਹੀਂਗਾ।" ਇਹ ਆਈਆਂ ਓਏ, ਇਹਨਾਂ ਦੇ ਮਰਸੀਡੀਜ਼ ਕਾਰਾਂ ਨਹੀਂ ਖੜੀਆਂ। ਮਾਨ ਸਾਹਿਬ, ਆਮ ਦਰਮਿਆਨੇ ਘਰ ਦਾ ਪੁੱਤ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ। ਆਪ ਕਹਿੰਦੇ ਹੋ ਕਿ ਮੈਂ ਇੱਕ ਅਧਿਆਪਕ ਦਾ ਪੁੱਤਰ ਹਾਂ ਤੇ ਮੈਨੂੰ ਪੰਜਾਬ ਦੇ ਲੋਕਾਂ ਦਾ ਦਰਦ ਪਤਾ ਹੈ। ਮੇਰੀ ਮਾਂ ਭੁੱਖੀ ਮਰਦੀ ਪਈ ਹੈ, ਇਹਨੂੰ ਜਾ ਕੇ ਪੁੱਛ ਕਿ 500 ਰੁਪਇਆ ਜੇ ਇਹਨੇ ਦਵਾਈ ਲੈ ਕੇ ਆਉਣੀ ਹੋਵੇ ਤੇ ਕਿਹੜੇ ਤਰਲਿਆਂ ਨਾਲ ਮਨਰੇਗਾ ਵਾਲੇ ਤੋਂ ਤੇ ਦਿਹਾੜੀਆਂ ਲਾ ਲਾ ਕੇ, ਗੋਹਾ ਕੂੜਾ ਸਿੱਟ ਕੇ, ਕਿਹੜੇ ਤਰਲਿਆਂ ਨਾਲ ਮੇਰੇ ਬਾਪੂ ਤੇ ਬੇਬੇ ਵਿਚਾਰੇ 500 ਰੁਪਏ ਦਾ ਇੰਤਜ਼ਾਮ ਕਰਦੇ ਐ। ਇਹ ਉਡੀਕ ਰਹੇ ਐ ਕਿ 1000 ਰੁਪਇਆ ਤੇਰਾ ਜਿਹੜਾ ਵਾਅਦਾ ਕੀਤਾ ਸੀ। ਆ ਜਿੰਨੀਆਂ ਬੈਠੀਆਂ, ਅੱਧੀਆਂ ਨੇ ਝਾੜੂ ਨੂੰ ਵੋਟਾਂ ਪਾਈਆਂ, ਕਿਉਂਕਿ ਤੇਰੇ ਲਾਰੇ ਸਨ ਕਿ ਮੇਰੀ ਮਾਂ ਤੇ ਮੇਰੇ ਬਾਪੂ ਨੂੰ 1000, ਮੇਰੀ ਮਾਂ ਨੂੰ 1000 ਰੁਪਇਆ ਦਿਆਂਗਾ, 2500 ਰੁਪਇਆ ਪੈਨਸ਼ਨ ਦਿਆਂਗਾ, ਆਟਾ ਘਰ ਘਰ ਪਹੁੰਚਾਵਾਂਗਾ। ਤੇ ਅੱਜ ਅੱਧੀ ਕਣਕ ਮੇਰੀਆਂ ਮਾਵਾਂ ਤੇ ਮੇਰੇ ਬਾਪੂਆਂ ਦੀ ਪਿੰਡਾਂ ਦੇ ਵਿੱਚ ਨੀਲੇ ਕਾਰਡ ਕੱਟ ਕੇ, ਮੈਂ ਧੰਨਵਾਦੀ ਹਾਂ ਭਾਰਤ ਭੂਸ਼ਣ ਆਸ਼ੂ ਦਾ, ਹੈ ਤਾਂ ਕੌੜਾ, ਮੂੰਹ ਦਾ ਕੌੜਾ, ਲੇਕਿਨ ਇਸ ਮਾਂ ਦੇ ਪੁੱਤ ਨੇ ਇੱਕ ਕਾਰਡ ਨਹੀਂ ਕੱਟਣ ਦਿੱਤਾ। ਸਾਡਾ ਪੰਜਾਬ ਦਾ Food and Civil Supply Minister ਸੀਗਾ। ਮੈਂ ਇਸ ਕਰਕੇ ਅੱਜ ਦਾ ਇਹ ਰੋਸ ਧਰਨੇ ਦੇ ਵਿੱਚ ਅੱਜ ਮੈਂ ਧਰਨੇ ਲਾਉਣ ਲੱਗਿਆ 21 ਮਹੀਨਿਆਂ ਬਾਅਦ। ਮੈਂ ਕੋਈ ਚਿੱਕੜ ਨਹੀਂ ਸਿੱਟਣਾ ਚਾਹੁੰਦਾ।